ਸਰ, ਪੁਲਿਸ ਵੱਲੋਂ ਇਹ ਕਾਸ ਆਪਰੇਸ਼ਨ ਕੀਤਾ ਗਿਆ, ਕਿੰਨਾ ਕਿੰਨਾ ਬਸਤੀਆਂ ਵਿੱਚ ਕੀਤਾ ਗਿਆ ਜੀ?
ਮਾਨਯੋਗ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਜੀ ਦੇ ਨਿਰਦੇਸ਼ਾਂ ਤੇ ਅੱਜ ਥਾਣਾ ਸਿਟੀ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ। ਇੱਥੇ ਭੱਟੀਆਂ ਬਸਤੀ ਹੈ, ਜਿਹਦੇ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ। ਤਕਰੀਬਨ ਇਹਦੇ ਵਿੱਚ ਅਸੀਂ ਚਾਰਾਂ ਥਾਣਿਆਂ ਦੀ ਫੋਰਸ ਤੇ ਰਿਜ਼ਰਵ ਫੋਰਸ ਲੈ ਕੇ ਇੱਕ ਸੌ ਚਾਲੀ ਬੰਦੇ ਤਾਇਨਾਤ ਕੀਤੇ ਗਏ। ਚਾਰਾਂ ਤਰ੍ਹਾਂ ਚਾਰੇ ਪਾਸੇ ਤੋਂ ਇਹਨੂੰ ਕਾਰਡਨ ਕੀਤਾ ਗਿਆ ਅਤੇ ਛਿਆਲੀ ਘਰ ਅਸੀਂ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ ਤੇ ਆਲਰੇਡੀ ਪਹਿਲਾਂ ਪਰਚੇ ਦਰਜ ਹੈ। ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਕਾਸ ਆਪਰੇਸ਼ਨ ਅਮਲ ਵਿੱਚ ਲਿਆਂਦਾ ਗਿਆ।
ਤੇ ਅੱਗੇ ਵੀ ਸਭ ਇਦਾਂ ਦੇ ਚੱਲਦੇ ਰਹਿਣਗੇ ਆਪਰੇਸ਼ਨ?
ਅਸੀਂ ਰੂਟੀਨ ਦੇ ਵਿੱਚ ਹੁਣ ਅਲਟਰਨੇਟ ਡੇ ਤੇ ਸੋਚਿਆ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਬਸਤੀਆਂ ਦੇ ਵਿੱਚ ਕਾਸ ਆਪਰੇਸ਼ਨ ਕਰਾਂਗੇ।
ਸਰ, ਵੱਖ-ਵੱਖ ਚੌਂਕਾਂ ਤੇ ਨਾਕੇ ਵੀ ਲੱਗੇ ਹੋਏ ਆ?
ਵੱਖ-ਵੱਖ ਚੌਂਕਾਂ ਤੇ ਨਾਕੇ ਲਾ ਕੇ ਜਾਂ ਇਸ ਜਿੱਥੇ ਅਸੀਂ ਕਾਸ ਆਪਰੇਸ਼ਨ ਕਰਦੇ ਹਾਂ, ਉਹਨੂੰ ਚਾਰੋਂ ਤਰਫ ਤੋਂ ਕਾਰਡਨ ਕਰਕੇ ਤੇ ਅੰਦਰ ਸਰਚ ਕਰੀ। ਔਰ ਅੱਜ ਦੇ ਕਾਸ ਆਪਰੇਸ਼ਨ ਦੇ ਵਿੱਚ ਜੋ ਹਜੇ ਚੱਲ ਰਿਹਾ ਹੈਗਾ, ਜੋ ਵੀ ਬਰਾਮਦੀ ਹੋਏਗੀ, ਉਹਦੇ ਵਿੱਚ ਬਾਅਦ ਦੇ ਵਿੱਚ ਆਪ ਜੀ ਨੂੰ ਸੂਚਨਾ ਦਿੱਤੀ ਜਾਏਗੀ।